ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਭਾਈ ਅਮ੍ਰਿਤਪਾਲ ਸਿੰਘ ਬਾਰੇ ਕਰਨੀ ਆ। ਮੈਨੂੰ ਤਾਂ ਇੰਜ ਨਹੀਂ ਲੋਕਾਂ ਦਾ ਪਤਾ ਲੱਗ ਰਿਹਾ। ਸਰਕਾਰਾਂ ਤਾਂ ਚਲੋ ਆਪਾਂ ਮੰਨਦੇ ਆਂਗਾ ਕਿ ਸਰਕਾਰਾਂ ਤਾਂ ਸਾਰੀਆਂ ਜਿਹੜੀਆਂ ਨੇ ਸਿੱਖ ਕੌਮ ਦੀਆਂ ਜਿਹੜੀਆਂ ਨੇ ਜ਼ਾਲਮ ਹੈਗੀ ਹੈਗੀਆਂ ਨੇ, ਬਣਦੀਆਂ ਨੇ, ਧੁਰ ਤੋਂ ਹੀ ਇਹ ਵਰਤਾਰਾ ਚੱਲਿਆ ਆ ਰਿਹਾ। ਪਰ ਸਾਡੇ ਜਿਹੜੇ ਬੜੀਆਂ ਬੜੀਆਂ ਜਿਹੜੀਆਂ ਦਾੜ੍ਹੀਆਂ ਵਧਾਈ ਬੈਠੇ ਨੇ, ਉੱਤੋਂ ਦੀ ਕਿਰਪਾਨਾਂ ਪਾਈ ਬੈਠੇ ਨੇ, ਦਸਤਾਰਾਂ ਸਦਾ- ਸਜਾਈ ਬੈਠੇ ਨੇ, ਅਮ੍ਰਿਤਪਾਲ ਦੇ ਖਿਲਾਫ ਉਹਨਾਂ ਦੇ ਅੰਦਰ ਇੰਨਾ ਜ਼ਹਿਰ ਭਰਿਆ ਪਿਆ, ਇੰਨਾ ਉਗਲ ਰਹੇ ਨੇ ਜ਼ਹਿਰ ਇਹ ਦੁਸ਼ਟ ਬੰਦੇ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਨਸ਼ਾ ਨਹੀਂ ਛਡਾਇਆ, ਹੁਣ ਛਡਾ ਲਏ, ਉਹ ਕਰ ਲਏ, ਬਾਹ ਕਰ ਲਏ। ਮੈਂ ਤੁਹਾਨੂੰ ਇੱਕ ਪਹਿਲਾਂ ਵੀਡੀਓ ਦਿਖਾਉਣਾਗਾ, ਆਪਾਂ ਬਾਅਦ ਚ ਗੱਲ ਕਰਦੇ ਹਾਂ ਕਿ ਸਮਝ ਨਹੀਂ ਆਉਂਦੀ ਇਹ ਲੋਕ, ਇਹਨਾਂ ਦੀਆਂ ਅੱਖਾਂ ਕਿਉਂ ਫੁੱਟੀਆਂ ਪਈਆਂ, ਇਹਨਾਂ ਲੋਕਾਂ ਦੇ ਦਿਮਾਗ ਦੇ ਵਿੱਚ ਕੀ ਕਿਸੇ ਨੇ ਕੁਝ ਭਰ ਦਿੱਤਾ, ਕਿਉਂ ਲ- ਲੋਕ ਨੇ ਜਿਹੜੇ ਐਡੇ ਖੱਚ ਬੰਦੇ ਨੇ। ਤੇ ਇੱਕ ਨੇ ਜਿਹੜਾ ਪਟੀਸ਼ਨ ਪਾਈ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਮੈਂਬਰਸ਼ਿਪ ਜਿਹੜੀ ਖਾਰਜ ਹੋਵੇਗੀ। ਕੋਈ ਵਿਕਰਮ ਨਾਂ ਸਿੰਘ ਦਾ ਜਿਹੜਾ ਮੈਨੂੰ ਪਤਾ ਲੱਗਿਆ ਸੀ ਕਿ ਨਾਂ ਦਾ ਕੋਈ ਮੈਨੂੰ ਐ ਸੀ ਕਿ ਸਰਕਾਰ ਨੇ ਕੋਈ ਬੰਦਾ ਖੜਾ ਕੀਤਾ, ਪਰ ਹੁਣ ਪਤਾ ਲੱਗਿਆ ਕਿ ਉਹ ਬੰਦਾ ਵੀ ਚਾਗਲਾ ਸਿਰੇ ਦਾ ਸਿਰੇ ਦਾ ਚਾਗਲ ਬੰਦਾ ਕੋਈ, ਉਹਦਾ ਨਾਮ ਹੈਗਾ, ਤੁਹਾਨੂੰ ਮੈਂ ਦੱਸਦਾ। ਉਹ ਚੈਨਲ ਦੇ ਤੇ ਵੀ ਕਈਆਂ ਤੇ ਭਕਾਈ ਮਾਰੀ ਜਾਂਦਾ ਗਾ ਸਾਰਾ ਦਿਨ ਬੈਠ ਕੇ। ਦੁਆਬੀ ਦਬੂਬੀ ਆ, ਸੁਣਿਆ ਹੋਣਾ ਤੁਸੀਂ। ਉਹਦੇ ਪੱਲੇ ਨਹੀਂ ਧੇਲੇ ਨਹੀਂ, ਉਹਨੂੰ ਜੋ ਖੜਾ ਹੋਇਆ ਸੀ ਚਾਰ ਉਹਨੂੰ ਵੋਟਾਂ ਨਹੀਂ ਪਈਆਂ। ਹੁਣ ਅਮ੍ਰਿਤਪਾਲ ਦੇ ਖਿਲਾਫ ਸਭ ਤੋਂ ਵੱਧ ਜ਼ਹਿਰ ਇੱਕ ਬੰਦਾ ਉਹ ਉਗਲ ਰਿਹਾ ਤੇ ਪੰਜ ਸੱਤ ਸਾਡੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਵੱਖ-ਵੱਖ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦਾ ਕੰਮ ਹੀ ਆ ਕਿ ਸਵੇਰੇ ਉੱਠ ਕੇ ਜਿਹੜਾ ਸਿੱਖਾਂ ਦੇ ਖਿਲਾਫ ਭੌਂਕਣਾ। ਇੱਕ ਆ ਤੁਸੀਂ ਨਵਾਂ ਜਨੌਰ ਜਿਹਾ ਜਿਹੜਾ ਹੈਗਾ, ਇਹ ਨਵਾਂ ਆਪਣੇ ਆਪ ਨੂੰ ਪਤਾ ਨਹੀਂ ਕੀ ਬਣਿਆ ਫਿਰਦਾ। ਤੁਹਾਡੀ ਔਕਾਤ ਨਹੀਂ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਦੀ। ਹੁਣ ਤੁਸੀਂ ਕਹਿੰਦੇ ਹੋ ਕਿ ਭਾਈ ਅਮ੍ਰਿਤਪਾਲ ਸਿੰਘ ਨਸ਼ਾ ਛਡਾਵੇ, ਇਹ ਭਾਈ ਅਮ੍ਰਿਤਪਾਲ ਸਿੰਘ ਦਾ ਕੰਮ ਆ ਕਿ ਸਰਕਾਰਾਂ ਦਾ ਕੰਮ ਆ? ਅਮ੍ਰਿਤਪਾਲ ਨੂੰ ਸੀਐਮ ਸੀਐਮ ਦੀ ਕੁਰਸੀ ਤੇ ਬਿਠਾ ਦਿਓ, ਮੁੱਖ ਮੰਤਰੀ ਬਣਾ ਦਿਓ, ਫਿਰ ਦੱਸ ਦਿਓ ਜੇ ਨਸ਼ਾ ਵਿਕ ਗਿਆ, ਫਿਰ ਤੁਹਾਨੂੰ ਅਸੀਂ ਕੋਈ ਵੀਡੀਓ ਨਹੀਂ ਪਾਉਂਦੇ, ਜਿੰਨਾ ਮਰਜ਼ੀ ਤੁਸੀਂ ਬਕਵਾਸ ਕਰ ਲਿਓ।
ਜਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਸੀਐਮ ਛੱਡੋ, ਐਨਐਸਏ ਹਟਾਓ, ਪੰਜਾਬ ਦੇ ਵਿੱਚ ਦੁਬਾਰੇ ਵਹੀਰ ਜਿਹੜੀ ਸ਼ੁਰੂ ਕਰੇ ਨਸ਼ਿਆਂ ਦੇ ਖਿਲਾਫ, ਤਾਂ ਦੱਸਿਓ ਕਿ ਇੱਥੇ ਆਹ ਪਿੰਡ ਦੇ ਵਿੱਚ ਨਸ਼ਾ ਵਿਕ ਗਿਆ ਜਾਂ ਆਹ ਇੱਥੇ ਨਸ਼ਾ ਕਰਦੇ ਨੇ। ਹੁਣ ਜਿਹੜਾ ਬੰਦਾ ਕੋਈ ਚੋਰੀਆਂ ਰਾਤ ਨੂੰ ਕਰੀ ਜਾਂਦਾ ਗਾ ਨਸ਼ਾ, ਕੋਈ ਸ਼ਰਾਬਾਂ ਪੀਏ ਜਾਂਦੇ ਨੇ, ਕੋਈ ਭੁੱਕੀ ਖਾਈ ਜਾਂਦੇ ਨੇ, ਕੋਈ ਫੀਮ ਝੁਲਸੀ ਜਾਂਦੇ ਨੇ, ਕੋਈ ਗੋਲੀਆਂ ਖਾਈ ਜਾਂਦੇ ਨੇ। ਹੁਣ ਦੱਸੋ ਕਿਹਦੇ ਕਿਹਦੇ ਮੂੰਹ ਦੇ ਵਿੱਚ ਜਾ ਕੇ ਅਮ੍ਰਿਤਪਾਲ ਉਹਦੇ ਜਾਲੀ ਲਾ ਦੇ ਵੀ। ਹੁਣ ਜਿਹੜੇ ਤੁਸੀਂ ਬਕਵਾਸ ਮਾਰਦੇ ਹੋ, ਤੁਹਾਡੇ ਕੀ ਪਤਾ ਹੁਣ ਤੁਸੀਂ ਕੀ ਖਾ ਕੇ ਬੋਲਦੇ ਹੋ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾ ਦਾਂ ਇਹਦੀ। ਇਹ ਨਵਾਂ ਜਨੌਰ ਜਿਹਾ ਉੱਠਿਆ ਖੱਚ, ਪਤਾ ਨਹੀਂ ਕਿੱਥੋਂ ਨਿਕਲਦੇ ਨਿੱਤ ਨਵੇਂ।
ਨਸ਼ੇ ਨੁਸ਼ੇ ਵਾਲਾ ਤਾਂ ਰੌਲਾ ਹੀ ਸੀ, ਮਸਲਾ ਤਾਂ ਕੁਰਸੀ ਦਾ ਆ ਮੇਨ ਜਿਹੜਾ ਹੈਗਾ ਆ। ਤੁਹਾਡੇ ਕਿਰਦਾਰ ਦੇਖ ਕੇ ਮੈਂ ਕਹਿੰਦਾ ਵੀ ਲੋਕੀ ਥੁੱਕਦੇ ਆ, ਮੰਨ ਲਓ ਵੀ ਖਾਲਸਿਆਂ ਦੀ ਤਾਂ ਇੱਜ਼ਤ ਹੀ ਨਹੀਂ ਰਹਿ ਗਈ ਤੁਹਾਡੇ ਕਰਕੇ, ਇੰਨਾ ਤੁਸੀਂ ਨਾਮ ਬਦਨਾਮ ਕੀਤਾ। ਤੁਸੀਂ ਮੰਨ ਲਓ ਉਹ ਗਾਉਂਦੇ ਆ ਵੀ ਜਿਹੜਾ ਮੰਨ ਲਓ ਵੀ ਜੇ ਤੁਹਾਡਾ ਰਾਜ ਆ ਗਿਆ ਜਾਂ ਤੁਹਾਡੀ ਗਿਣਤੀ ਵੱਧ ਗਈ ਤੇ ਫਿਰ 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 ਜੰਗ ਹੀ ਲੱਗੂਗੀ। ਸਿਰੇ ਦੇ ਨਸ਼ੇੜੀ ਜਿੰਨਾ ਟੋਲਾ ਸਾਰਾ ਇਕੱਠਾ ਹੋਇਆ, ਮਸਲਾ ਹੈਗਾ ਸਾਰਾ ਕੁਰਸੀ ਦਾ। ਉਹ ਤੁਸੀਂ ਹੁਣ ਗਾਂਹ ਚਲੋ ਜ਼ੋਰ ਲਾ ਲਿਓ ਜਿੰਨਾ ਕੁ ਲੱਗਦਾ ਆ। ਮਾਝੇ ਦੇ ਵਿੱਚ ਤਰਸ ਦੇ ਆਧਾਰ ਤੇ ਵੋਟ ਪੈ ਗਈ ਹੈ ਕਿ ਭਾਈ ਵੀ ਜੇ ਤੁਸੀਂ ਦੂਜੇ ਦੀ ਧੀ ਭੈਣ ਦੇ ਤੇ ਇਦਾਂ ਕਰੋਗੇ ਨਾ, ਇਹ ਕੱਲ ਨੂੰ ਤੁਹਾਡੇ ਤੇ ਵੀ ਆਉਣੀ ਆ। ਇਹ ਜਿਹੜੀਆਂ ਹੁਣ ਜੋ ਤੁਸੀਂ ਗਤੀਵਿਧੀਆਂ ਕਰਦੇ ਆ ਨਾ ਲੋਕਾਂ ਦੀਆਂ ਧੀਆਂ ਭੈਣਾਂ ਦੇ, ਚਾਹੇ ਕੋਈ ਐਡਰੈਸ ਜਾਂ ਕਿਸੇ ਦੀਆਂ ਫੋਟੋਆਂ ਤੁਸੀਂ ਵਾਇਰਲ ਕਰੋਗੇ, ਇਹ ਸਾਰੀ ਚੀਜ਼ ਦਾ ਸੇਕ ਅਮ੍ਰਿਤਪਾਲ ਦੇ ਟੱਬਰ ਨੂੰ ਲੱਗਣਾ, ਅਮ੍ਰਿਤਪਾਲ ਦੀ ਮਾਂ ਦੀਆਂ, ਅਮ੍ਰਿਤਪਾਲ ਦੇ ਦੀ ਘਰ ਵਾਲੀ ਦੀਆਂ, ਠੀਕ ਆ। ਇਹ ਫਿਰ ਉਹਨਾਂ ਨੂੰ ਚਾ ਇਹ ਝੱਲਣਾ ਪੈਣਾ ਆ ਸਾਰਾ ਕੁਝ। ਹੁਣ ਇੱਕ ਸਾਲ ਦਾ ਦਾ ਸਰਦਾਰ, ਠੀਕ ਆ, ਉਹਦਾ ਕੋਈ ਕਿਰਦਾਰ ਨਹੀਂ ਹੈ। ਜਿੰਨੇ ਅਮ੍ਰਿਤਪਾਲ ਦੇ ਸਪੋਰਟਰ ਆ, ਠੀਕ ਹੈ, ਜਿਹੜੇ ਨਸ਼ੇ ਦਾ ਰੌਲਾ ਪਾਉਂਦੇ ਫਿਰਦੇ ਆ, ਤੇ ਇਹਨਾਂ ਦਾ ਮਾੜਾ ਜਿਹਾ ਇਹਨਾਂ ਦੇ ਪਿੰਡਾਂ ਪਿੰਡਾਂ ਦੇ ਵਿੱਚ ਧਿਆਨ ਮਾਰ ਕੇ ਦੇਖਿਓ ਵੀ ਇਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਕਿ ਨਹੀਂ ਵਿਕਦਾ। ਤੇ ਜੇ ਵਿਕਦਾ ਹੈ ਤਾਂ ਫਿਰ ਬੰਦ ਕਿਉਂ ਨਹੀਂ ਕਰਾਉਂਦੇ? ਨਸ਼ੇ ਨੁਸ਼ੇ ਵਾਲਾ ਤਾਂ ਰੌਲਾ ਹੀ ਸੀ, ਮਸਲਾ ਤਾਂ ਕੁਰਸੀ ਦਾ।
ਆਹ ਦੇਖ ਲਓ, ਜੇ ਕੋਈ ਕਿਸੇ ਦੀ ਧੀ ਭੈਣ ਨੂੰ ਗਾਲ ਕੱਢਦਾ ਗਾ ਫੇਕ ਆਈਡੀਆਂ ਬਣਾ ਕੇ, ਜਾਂ ਉਹ 'ਤੇ ਫੋਟੋ ਭਾਈ ਅਮ੍ਰਿਤਪਾਲ ਸਿੰਘ ਖਾਲਸੇ ਦੀ ਲਾ ਲੈਂਦਾ ਜਾਂ ਕਿਸੇ ਹੋਰ ਸਿੰਘ ਦੀ ਲਾ ਲੈਂਦਾ, ਇਹਦਾ ਮਤਲਬ ਭਾਈ ਅਮ੍ਰਿਤਪਾਲ ਸਿੰਘ ਦਾ ਬੰਦਾ ਹੋ ਗਿਆ। ਇਹਨੂੰ ਪੁੱਛਣਾ ਹੋਵੇ ਜਨਾਨੀ ਜੀ ਨੂੰ ਵੀ ਤੂੰ ਹੁਣ ਜੇ ਤੇਰੀ ਫੋਟੋ ਕੋਈ ਲਾ ਕੇ ਗਾਲ ਕੱਢੇ, ਇੱਥੇ ਲੱਖਾਂ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਯੂਜ਼ ਕਰ ਰਹੇ ਨੇ, ਮਿਸਯੂਜ਼ ਕਰ ਰਹੇ ਨੇ।
ਕਿ ਜ਼ਰੂਰੀ ਪਤਾ ਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਬੰਦੇ ਨੇ ਜੇ ਕਿਸੇ ਨੇ ਗਾਲ ਧੀ ਭੈਣ ਦੀ ਕੱਢਤੀ, ਸਿੱਖ ਕਦੇ ਧੀ ਭੈਣ ਦੀ ਗਾਲ ਨਹੀਂ ਕੱਢਦਾ। ਤੇ ਆਹ ਦੇਖੋ, ਕਹਿੰਦਾ ਇਹ ਤਾਂ ਨਸ਼ੇ ਦਾ ਤਾਂ ਕਹਿੰਦਾ ਕੋਈ ਮੁੱਦੇ ਨਹੀਂ, ਨਸ਼ੇ ਦਾ ਤਾਂ ਕੋਈ ਉਹ ਨਹੀਂ, ਕੁਰਸੀ ਦਾ ਸੀ ਕਹਿੰਦਾ। ਪਹਿਲਾਂ ਕਹਿੰਦੇ ਦੁਬਈ ਦੇ ਵਿੱਚ ਰਿਹਾ ਜੀ ਉਹ ਮੋਨਾ ਗਾ, ਜਿਸ ਤਰ੍ਹਾਂ ਦੀਪ ਸਿੱਧੂ ਨੂੰ ਕਹਿ ਦਿੰਦੇ ਸੀ ਮੋਨਾ ਗਾ। ਜੇ ਉਹ ਇੱਥੇ ਆ ਗਿਆ ਪੰਜਾਬ ਦੇ, ਪੰਜਾਬ ਵਿੱਚ ਆ ਗਿਆ, ਪੰਜਾਬ 'ਚ ਆ ਕੇ ਦਿਖਾਵੇ। ਭਾਈ ਅਮ੍ਰਿਤਪਾਲ ਪੰਜਾਬ 'ਚ ਵੀ ਆ ਗਿਆ, ਇਹ ਪੰਜਾਬ 'ਚ ਆ ਕੇ ਕੀ ਕਰੂਗਾ? ਇਹ ਅੰਮ੍ਰਿਤ ਨਹੀਂ ਛਕਿਆ, ਉਹਨੇ ਅੰਮ੍ਰਿਤ ਵੀ ਛਕ ਲਿਆ। ਤੁਹਾਡੇ ਮੁਤਾਬਕ ਉਹਨੇ ਸਾਰਾ ਕੁਝ ਕਰ ਲਿਆ। ਉਹ ਸੰਵਿਧਾਨ ਨੂੰ ਵੀ ਨਹੀਂ ਮੰਨਦਾ, ਉਹਨੇ ਸੰਵਿਧਾਨ ਨੂੰ ਵੀ ਮੰਨ ਲਿਆ, ਉਹਨੇ ਸਹੁੰ ਵੀ ਖਾ ਲਈ। ਉਹ ਤੁਸੀਂ ਤੁਹਾਡਾ ਬਹਿ ਜੇ ਬੇੜਾ ਤੁਹਾਡਾ। ਮੈਨੂੰ ਹੁਣ ਦੱਸੋ ਕਿ ਮੈਨੂੰ ਇਹ ਕੌੜੇ ਸ਼ਬਦ ਕਿਉਂ ਕਹਿਣੇ ਪੈ ਰਹੇ ਨੇ? ਉਹ ਇਹਨਾਂ ਲੋਕਾਂ ਦੇ ਅੰਦਰ ਸਿੱਖੀ ਪ੍ਰਤੀ ਇੰਨੀ ਨਫ਼ਰਤ ਯਾਰ, ਇੰਨੀ ਨਫ਼ਰਤ ਸਿੱਖ ਕੌਮ ਦੇ ਪ੍ਰਤੀ। ਦੱਸੋ ਇਹਦਾ ਅਮ੍ਰਿਤਪਾਲ ਸਿੰਘ ਨੇ, ਭਾਈ ਅਮ੍ਰਿਤਪਾਲ ਸਿੰਘ ਨੇ ਇਹਦਾ ਕੀ ਵਿਗਾੜਤਾ ਇਹਦਾ ਜਨੌਰ ਜੀ ਦਾ? ਨਿੱਤ ਜਿਹੜਾ ਉੱਠਦਾ ਨਵਾਂ ਸੱਪ ਕੱਢਦਾ, ਨਿੱਤ ਉੱਠਦਾ ਕੋਈ ਦਾਬੀ, ਕੋਈ ਧਾਬੀ, ਕੋਈ ਫਲਾਨਾ, ਕੋਈ ਧਮਕਾ, ਕਿਸੇ ਦੇ ਮੂੰਹ ਨਹੀਂ, ਕਿਸੇ ਦਾ ਸਿਰ ਨਹੀਂ। ਆ ਚੰਗਾ ਸਿੱਖਿਆ ਜਿਹੜੇ ਨੇ ਲੈ ਵੇ ਕੋਈ ਵੀਡੀਓ ਪਾ ਦਿੰਦੇ ਆ, ਉਹ ਜਿਹੇ ਜਿਹੜੇ ਗਾਹਾਂ ਆ ਵਿਊ ਲੈਣ ਦੀ ਖਾਤਰ ਜਿਹੜੇ ਪੱਤਰਕਾਰ ਬਣੇ ਫਿਰਦੇ ਨੇ ਦੁੱਕੀ ਦੇ, ਤੇ ਉਹ ਵੀਡੀਓ ਚਲਾਈ ਜਾਂਦੇ ਆ, ਇਹੋ ਜਿਹਿਆਂ ਦੀ ਮਸ਼ਹੂਰੀ ਕਰੀ ਜਾਂਦੇ ਆ ਬਿਨਾਂ ਗੱਲ ਤੋਂ। ਉਹਨਾਂ ਨੂੰ ਘਰੇ ਇਹਨਾਂ ਦੀਆਂ ਛਿੱਤਰ ਪੈਂਦੇ ਨੇ ਇਹਨਾਂ ਲੋਕਾਂ ਦੇ। ਮੈਂ ਇਹਨਾਂ ਲੋਕਾਂ ਨੂੰ ਜਾਣਦਾ, ਇਹਨਾਂ ਦੇ ਘਰਾਂ ਦਾ ਕੀ ਹਾਲ ਹੈ ਇਹਨਾਂ ਦਾ। ਸਿਰੇ ਦੇ ਇਹ ਲਗੌੜ ਬੰਦੇ ਨੇ, ਲਗੌੜ ਕਹਿ ਦਈਏ ਆਪਾਂ ਇਹਨਾਂ ਬੰਦਿਆਂ ਦਾ। ਤੁਹਾਡਾ ਇਹਨੂੰ ਪੁੱਛਣਾ ਹੋਵੇ, ਤੁਹਾਡਾ ਇਹਨੂੰ ਪਿੰਡ ਪਤਾ ਨਹੀਂ ਕਿਹੜਾ ਇਹਦਾ, ਉੱਥੇ ਜਾ ਕੇ ਇਹਨਾਂ ਪਤਾ ਕਰਿਆ ਕਰੋ ਇਹਨਾਂ ਦੇ ਪਿੰਡਾਂ ਦੇ ਵਿੱਚ, ਫਿਰ ਪਤਾ ਲੱਗਦਾ ਬੰਦੇ ਦੀ ਕਿਰਦਾਰ ਦਾ। ਭਾਈ ਅਮ੍ਰਿਤਪਾਲ ਸਿੰਘ ਦਾ ਚਾਰ ਲੱਖ ਬੰਦੇ ਨੇ ਵੋਟ ਪਾਤੀ ਤੇ ਤੇਰੇ ਮਗਰ ਚਾਰ ਬੰਦੇ ਨਹੀਂ ਤੁਰਦੇ ਬੇਸ਼ਰਮਾ। ਕਹਿੰਦਾ ਭਾਈ ਅਮ੍ਰਿਤਪਾਲ ਦੇ ਪਰਿਵਾਰ ਨੂੰ ਭੁਗਤਣਾ ਪਵੇਗਾ ਤੇ ਮਾਂ ਨੂੰ ਤੇ ਉਹਦੀ ਘਰ ਵਾਲੀ ਨੂੰ। ਦੇਖੋ ਧਮਕੀਆਂ ਦਿੰਦੇ ਨੇ, ਐਡੇ ਘਟੀਏ ਬੰਦੇ ਨੇ ਐਡੇ। ਇਹਨਾਂ ਦੱਸੋ ਇਹਨਾਂ ਲੋਕਾਂ ਦਾ ਕੀ ਕੀਤਾ ਜਾਵੇ ਹੱਲ? ਅੰਨੀ ਨੂੰ ਬੋਲਾ ਘੜੀਸੀ ਫਿਰਦਾ, ਉਹ ਕੰਮ ਹੋਇਆ ਪਿਆ ਪੰਜਾਬ ਦਾ ਤਾਂ। ਨਾ ਤਾਂ ਇੱਥੇ ਕੋਈ ਕਿਸੇ ਦਾ ਮੂੰਹ ਆ, ਕਿਸੇ ਦਾ ਸਿਰ ਆ, ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਬਕਵਾਸ ਕਰੀ ਜਾਂਦਾ, ਕੋਈ ਸੰਤਾਂ ਦੇ ਭਿੰਡਰਾਂਵਾਲੇ ਦੇ ਖਿਲਾਫ ਬੋਲੀ ਜਾਂਦਾ, ਕੋਈ ਸਾਡੇ ਸਿੰਘ ਸ਼ਹੀਦਾਂ ਦੇ ਖਿਲਾਫ ਬੋਲੀ ਜਾਂਦਾ, ਕੋਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਬੋਲੀ ਜਾਂਦਾ, ਕੋਈ ਭਾਈ ਸਰਬਜੀਤ ਸਿੰਘ ਸਿੰਘ ਖਾਲਸਾ ਦੇ ਖਿਲਾਫ ਭੌਂਕੀ ਜਾਂਦਾ ਗਾ। ਚੱਕਿਆ ਇਹਨਾਂ ਦਾ ਪਤਾ ਨਹੀਂ ਕਿਹਨੇ ਕਿਸ ਕੁਛ ਹੈਗਾ ਕਿ ਨਾ ਹੈਗਾ, ਇਹ ਜੰਮੇ ਵੀ ਨਹੀਂ ਹੋਣੇ ਸਾਲੇ ਇਹੋ ਜਿਹੇ। ਮੈਥੋਂ ਹੁਣ ਜਿਹੜੇ ਸ਼ਬਦ, ਮੈਂ ਮਾਫੀ ਚਾਹਣਾ ਕਿ ਕਈ ਵਾਰੀ ਭਾਵੁਕ ਹੋ ਗਏ, ਸ਼ਬਦ ਨਿਕਲ ਜਾਂਦੇ ਆ, ਪਰ ਮੈਂ ਇਹਨਾਂ ਲੋਕਾਂ ਦੀ ਗੱਲ ਕਰਦੇ ਆ।
ਕਿ ਕਹਿਣ ਦਾ ਭਾਵ ਮੇਰਾ ਇਹ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਦੱਸੋ ਜੇ ਨਸ਼ਾ ਛਡਾਉਣਾ ਕੋਈ ਮਾੜੀ ਗੱਲ ਆ? ਜੇ ਸੌ ਦੇ ਵਿੱਚੋਂ ਵੀਹ ਪਰਸੈਂਟ ਬੰਦੇ ਵੀ ਨਸ਼ਾ ਛੱਡ ਗਏ, ਦੱਸੋ ਕੋਈ ਮਾੜੀ ਗੱਲ ਆ? ਹੁਣ ਦੱਸੋ ਅਮ੍ਰਿਤਪਾਲ ਜਾਂ ਅਮ੍ਰਿਤਪਾਲ ਦਾ ਪਰਿਵਾਰ ਜਾਂ ਪੰਜਾਬ ਦੇ ਸਾਰੇ ਨੌਜਵਾਨ ਸੁੱਕਲੀਆਂ ਚੱਕ ਕੇ ਤੁਰੇ ਫਿਰਨ ਵੀ ਉਹਦੇ ਮੂੰਹ ਤੇ ਚੜ੍ਹਾ ਦਈਏ ਵੀ ਉਹ ਨਸ਼ਾ ਕਰਦਾ ਗਾ। ਹੁਣ ਕਿਹਦੇ ਮੱਥੇ ਤੇ ਲਿਖਿਆ ਗਾ? ਇਹਦੇ ਮੱਥੇ ਤੇ ਲਿਖਿਆ ਗਾ ਵੀ ਤੂੰ ਖਾ ਕੇ ਗੋਲੀਆਂ ਭੌਂਕੀ ਜਾਂਦਾ ਗਾ। ਇਹਨਾਂ ਲੋਕਾਂ ਦਾ ਜਿਹੜਾ ਗਾ, ਜਿਹੜਾ ਇਹ ਮੀਡੀਆ ਨੇ ਝਮਲਾਏ ਹੋਏ ਨੇ ਸਾਰੇ ਲੋਕ ਜਿਹੜੇ ਇਹ, ਜੇ ਮੀਡੀਆ ਇਹਨਾਂ ਦੀ ਵੀਡੀਓ ਪਾਉਣੀ ਆ ਬੰਦ ਕਰ ਦੇਣ ਤੇ ਲੋਕ ਆਪੇ ਭੌਂਕਣੋਂ ਹਟ ਜਾਣਗੇ। ਕਿਉਂ? ਜਦੋਂ ਇਹਨਾਂ ਨੇ ਵੀਡੀਓ ਪਾਈ ਕਿਸੇ ਨੇ ਇੱਕ ਜਣੇ ਨਹੀਂ ਸੁਣਨੀ, ਮੀਡੀਆ ਚੱਕਦਾ ਇਹਨਾਂ ਦੀ ਜਿਹੜੇ ਵਿਰੋਧੀ ਹੁੰਦੇ ਨੇ, ਐਂਟੀ ਗਰੁੱਪ ਹੁੰਦਾ ਜਿਹੜਾ, ਜਿਹੜਾ ਕਹਿ ਦਈਏ, ਤੁਹਾਨੂੰ ਪਤਾ ਹੀ ਆ ਹੁਣ ਐਂਟੀ ਗਰੁੱਪ ਕਿਹੜੇ ਨੇ ਭਾਈ ਅਮ੍ਰਿਤਪਾਲ ਸਿੰਘ ਦੇ। ਸਾਰਾ ਤਾਂ ਪੰਜਾਬ ਵੈਰੀ ਬਣਿਆ ਪਿਆ, ਅੱਧੇ ਤੋਂ ਵੱਧ ਤਾਂ ਪੰਜਾਬ। ਕਾਂਗਰਸ ਉਹਦੇ ਵੈਰੀ ਆ, ਅਕਾਲੀ ਉਹਦੇ ਵੈਰੀ ਆ, ਆਹ ਫਲਾਨੀ ਸੈਨਾ, ਧਮਕਾ ਸੈਨਾ, ਉਹ ਕੋਈ ਗੰਜਾ ਜਾਂ ਕੋਈ ਰੋੜਾ ਜਾਂ ਉਹ ਇਹਦੇ ਵੈਰੀ ਬਣੇ ਨੇ ਭਾਈ ਅਮ੍ਰਿਤਪਾਲ ਸਿੰਘ ਦੇ। ਕੋਈ ਚੰਗਾ ਕੰਮ ਕਰਦਾ ਉਹਨੂੰ ਚੰਗਾ ਕਰਨ ਦਿਓ, ਉਹਦੀ ਜੇ ਤੁਸੀਂ ਸ਼ਲਾਘਾ ਨਹੀਂ ਕਰ ਸਕਦੇ ਉਹਦੀ ਵਿਰੋਧਤਾ ਵੀ ਨਾ ਕਰੋ। ਅੱਜ ਤਾਂ ਕਹਿੰਦੇ ਆ ਪੰਜਾਬ ਦੇ ਵਿੱਚ ਜੇ ਕੋਈ ਮੁੱਖ ਮੰਤਰੀ ਚੰਗਾ ਕਰਦਾ ਤਾਂ ਉਹਨੂੰ ਵੀ ਸਲਾਹੁੰਦੇ ਆ ਵੀ ਭਾਈ ਤੁਹਾਡਾ ਧੰਨਵਾਦ ਆ। ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਚੰਗਾ ਕੰਮ ਕਰੂਗਾ ਤਾਂ ਉਹਨੂੰ ਵੀ ਸਲਾਹਾਂਗੇ, ਜੇ ਕੋਈ ਹੋਰ ਸਿੱਖ ਕਰੂਗਾ ਤਾਂ ਉਹਨੂੰ ਵੀ ਸਲਾਹਾਂਗੇ, ਬੇਸ਼ੱਕ ਕਾਂਗਰਸ 'ਚ ਹੋਵੇ ਚਾਹੇ ਅਕਾਲੀ 'ਚ ਹੋਵੇ, ਅਕਾਲੀ ਦਲ ਦੇ ਵਿੱਚ ਹੋਵੇ, ਚਾਹੇ ਕਿਸੇ ਮਰਜ਼ੀ ਪਾਰਟੀ 'ਚ ਹੋਵੇ। ਸਾਡਾ ਤਾਂ ਕਿਸੇ ਪਾਰਟੀ ਨਾਲ ਲੈਣਾ ਦੇਣਾ ਨਹੀਂ, ਨਾ ਸਾਡਾ ਕਿਸੇ ਹੋਰ ਨਾਲ ਲੈਣਾ ਦੇਣਾ। ਅਸੀਂ ਤਾਂ ਇਹ ਕਹਿੰਦੇ ਆ ਕਿ ਜਿਹੜਾ ਚੰਗਾ ਕੰਮ ਕਰਦਾ ਜੋ ਮਰਜ਼ੀ ਆ, ਚਾਹੇ ਕੋਈ ਬੰਦਾ ਇੱਕ ਬੂਟਾ ਦਰਖਤ ਦਾ ਲਾਉਂਦਾ, ਜੇ ਉਹ ਵੀ ਚੰਗਾ ਕੰਮ ਕਰਦਾ ਤੇ ਉਹਨੂੰ ਪਾਣੀ ਦਿੰਦਾ ਗਾ, ਪਾਲਦਾ ਗਾ, ਅਸੀਂ ਤਾਂ ਉਹਦਾ ਵੀ ਧੰਨਵਾਦ ਕਰਦੇ ਹਾਂ ਕਿ ਬਹੁਤ ਵਧੀਆ ਜਿਹੜਾ ਇਨਸਾਨੀਅਤ ਆ ਇਹਦੇ ਅੰਦਰ, ਦਇਆ ਆ ਗਈ ਇੱਕ ਇਹਦੇ ਅੰਦਰ। ਅਸੀਂ ਤਾਂ ਕਹਿੰਦੇ ਹਾਂ ਬੂਟੇ ਲਾਓ, ਵੱਧ ਤੋਂ ਵੱਧ ਲਾਓ। ਕਿਉਂ ਸਾਡਾ ਜਿਹੜਾ ਇੰਨੀ ਗਰਮੀ ਪੈ ਰਹੀ ਆ, ਰੁੱਖਾਂ ਨੂੰ ਕੱਟੀ ਜਾ ਰਹੇ ਹਾਂ ਅਸੀਂ, ਰੁੱਖ ਲਗਾਉਂਦੇ ਨਹੀਂ, ਤੇ ਫਿਰ ਅਸੀਂ ਰੱਬ ਦੇ ਜਦੋਂ ਮੀਂਹ ਨਹੀਂ ਪਾਉਂਦਾ ਫਿਰ ਗੁੱਡੀਆਂ ਫੂਕੀ ਜਾਂਦੇ ਹਾਂ, ਹਵਾ ਅਸੀਂ ਦੂਸ਼ਿਤ ਕਰਤੀ, ਥਾਂ ਥਾਂ ਅਸੀਂ ਅੱਗਾਂ ਲਾਈ ਜਾਂਦੇ ਹਾਂ, ਲੱਖਾਂ ਕੀੜੇ ਮਕੌੜੇ ਮਚਾ ਦਿੱਤੇ ਅਸੀਂ। ਅਸੀਂ ਪਾਪੀ ਕਿਰਤ ਕਰਨ ਤਾਂ ਬੰਦਾ ਹੋਇਆ ਪਿਆ ਗਾ। ਨਸ਼ੇ ਦਾ ਕਿੰਨੇ ਮੁੱਦੇ ਨੇ, ਹੋਰ ਹਜ਼ਾਰਾਂ ਮੁੱਦੇ ਨੇ ਜਿਹੜੇ ਕਰਨ ਵਾਲੇ ਨੇ ਬੰਦਿਆਂ ਦੇ, ਪਰ ਨਹੀਂ ਉੱਧਰ ਤਾਂ ਕਿਸੇ ਨੇ ਝਾਕਣੇ ਨਹੀਂ, ਸਿਰਫ ਭਾਈ ਅਮ੍ਰਿਤਪਾਲ ਸਿੰਘ, ਅਮ੍ਰਿਤਪਾਲ ਸਿੰਘ। ਇਹਨਾਂ ਨੂੰ ਤਾਂ ਲੱਗਦਾ ਸੁਪਨੇ ਦੇ ਵਿੱਚ ਵੀ ਫੋਟੋਆਂ ਵੀ ਡਰਾਈ ਜਾਂਦੀਆਂ ਨੇ, ਇਹ ਤਾਂ ਮਤਲਬ ਬੜਕ ਬੜਕ ਕੇ ਉੱਠਦੇ ਹੋਣਗੇ ਭਾਈ ਅਮ੍ਰਿਤਪਾਲ ਸਿੰਘ ਆ ਗਿਆ।
ਜੋ ਜੈਕਾਰੇ ਛੱਡਦੇ ਆ ਵਹੀਰ ਦੇ, ਉਹ ਜੈਕਾਰੇ ਦੇ ਕੰਨਾਂ ਕੁੰਨਾਂ 'ਚ ਪੈ ਗਿਆ। ਮੈਨੂੰ ਤਾਂ ਲੱਗਦਾ ਤੇ ਇਹਦਾ ਦਿਮਾਗ ਦੂਗ ਮੈਂਟਲ ਹੋ ਗਿਆ। ਇਹਨੂੰ ਕਿਸੇ ਹਸਪਤਾਲ ਦੇ ਵਿੱਚ ਜਿਹੜਾ ਹੈਗਾ ਭਰਤੀ ਭੁਰਤੀ ਕਰਾ ਦਿਓ। ਹਸਪਤਾਲ ਵੀ ਹੁਣ ਤਾਂ ਬਹੁਤ ਖੁੱਲ੍ਹ ਗਏ ਨੇ, ਅੱਗੇ ਤਾਂ ਇਕੱਲੇ ਧਨੌਲਾ ਹੀ ਹੁੰਦਾ ਸੀ, ਹੁਣ ਤਾਂ ਮਾਨਸਾ ਕੀ, ਬਠਿੰਡੇ ਕੀ, ਜਿੱਧਰ ਮਰਜ਼ੀ ਲੈ ਜਾਓ, ਜਿੱਥੋਂ ਦਾ ਇਹ ਹੈਗਾ ਗਾ ਉੱਥੇ ਇਹਨੂੰ ਜਿਹੜਾ ਬੰਦ ਕਰਾਓ ਹਸਪਤਾਲ ਦੇ ਵਿੱਚ, ਉੱਥੇ ਦਾ ਇਲਾਜ ਲੂਜ ਕਰਵਾ ਦਿਓ। ਅਤੇ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਬੇਨਤੀ ਕਰ ਦੂੰਗਾ ਕਿ ਇਹਨਾਂ ਬੰਦਿਆਂ ਦਾ ਜਿਹੜਾ ਇਹ ਇਲਾਜ ਤੋੜੇ ਮਰ ਰਹੇ ਨੇ, ਇਹਨਾਂ ਦਾ ਇਲਾਜ ਜਿਹੜਾ ਮੈਂਟਲ ਹੋ ਚੁੱਕੇ ਨੇ, ਇਹ ਭੜਕ ਚੁੱਕੇ ਨੇ ਜਿਹੜੇ ਆਪਣੇ ਰਾਹਾਂ ਤੋਂ, ਇਹ ਊਲ ਜਲੂਲ ਬੋਲੀ ਜਾਂਦੇ ਆ, ਅਤੇ ਇਹਨਾਂ ਦਾ ਆਪਾਂ ਇਲਾਜ ਕਰਾਉਣਾ। ਮੈਂ ਬੇਨਤੀ ਕਰ ਲੂੰਗਾ, ਲੈ ਸਭ ਤੋਂ ਪਹਿਲਾਂ ਮੈਂ ਵੀਡੀਓ ਪਾਊਂਗਾ, ਮੈਂ ਫੰਡ ਇਕੱਠਾ ਕਰੂੰ ਇਹਨਾਂ ਬੰਦਿਆਂ ਖਿਲਾਫ, ਮਾ ਮਾਫ ਇਹਨਾਂ ਦੇ ਖਿਲਾਫ ਨਹੀਂ, ਇਹਨਾਂ ਦੇ ਵੀ ਇਹਨਾਂ ਨੂੰ ਠੀਕ ਕਰਨ ਵਾਸਤੇ ਵੀ ਹਸਪਤਾਲ ਦੇ ਵਿੱਚ ਐਡਮਿਟ ਕਰਾਓ ਇਹਨਾਂ ਨੂੰ। ਜੇ ਇਹਨਾਂ ਦੀ ਬਿਜਲੀਆਂ ਲੱਗਦੀਆਂ, ਬਿਜਲੀਆਂ ਲਗਾਓ, ਜੇ ਕੋਈ ਹੋਰ ਤਰ੍ਹਾਂ ਦੇ ਨਾਲ ਠੀਕ ਆਉਂਦੇ ਆ ਉਹ ਕਰੋ। ਕਹਿਣ ਦਾ ਭਾਵ ਕਿ ਡਾਕਟਰ ਜਿਸ ਤਰ੍ਹਾਂ ਵੀ ਇਹਨੂੰ ਦਵਾਈ ਦਿੰਦੇ ਆ, ਕੋਈ ਟੀਕਾ ਲੱਗਦਾ ਨਾ ਮੋਟਾ ਸਾਰਾ ਉਹ ਲਾ ਦਿਓ, ਜਿਸ ਤਰ੍ਹਾਂ ਵੀ ਹੁੰਦਾ ਗਾ ਇਹਨਾਂ ਦਾ ਦਿਮਾਗ ਠੀਕ ਕਰਦਾ, ਚਾਰ ਪੰਜ ਲੱਪੜ ਮਾਰਦੇ, ਲੱਪੜ ਮਾਰ ਕੇ ਠੀਕ ਕਰ ਦਿਓ। ਪਤਾ ਨਹੀਂ ਕਈ ਵਾਰੀ ਦਿਮਾਗ ਦੀ ਕੋਈ ਨਾਲੀ ਨੂਲੀ ਖੜੀ ਖੁੜੀ ਹੁੰਦੀ ਆ, ਉਹ ਠੀਕ ਹੋ ਜਾਂਦੀ ਹੁੰਦੀ ਆ। ਮਾਫ ਕਰਨਾ, ਮੈਂ ਕਈ ਵਾਰੀ ਗੱਲਾਂ ਦੇ ਵਿੱਚ ਜੇ ਕਿਸੇ ਦਾ ਦਿਲ ਦੁਖਿਆ ਮੇਰੀਆਂ ਗੱਲਾਂ ਦੇ ਨਾਲ, ਉਹ ਤੋਂ ਮੈਂ ਮਾਫੀ ਚਾਹੁੰਦਾ ਗਾ, ਪਰ ਇਹੋ ਜਿਹੀਆਂ ਕਤੀੜਾਂ ਤੋਂ ਨਹੀਂ। ਅਤੇ ਕਹਿਣ ਦਾ ਭਾਵ ਕਿ ਅਸੀਂ ਯਾਰ ਹਰ ਵਕਤ ਨਾ ਨਾ ਕਿਸੇ ਦਾ ਵਿਰੋਧ ਕਰੀਏ, ਇੱਕ ਇਹ ਲੌਜਿਕ ਗੱਲ ਕਰੋ ਜਿੰਨੀ ਕੁ ਹੁੰਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਓ। ਜੇ ਉਹ ਕੱਢ ਕੇ ਬਾਹਰ, ਹੁਣ ਤਾਂ ਐਮ ਪੀ ਬਣ ਗਿਆ, ਹੁਣ ਤਾਂ ਸੰਵਿਧਾਨ ਦੀ ਸਹੁੰ ਚੁੱਕ ਲਈ, ਹੁਣ ਤਾਂ ਸਾਰਾ ਕੁਛ ਅਗਲੇ ਨੇ ਕਰ ਲਿਆ, ਹੁਣ ਤਾਂ ਉਹਨੂੰ ਕੱਢਣ ਦਾ ਹੱਕ ਹੀ ਬਣਦਾ, ਰਾਈਟ ਬਣਦਾ ਗਾ, ਸਰਕਾਰ ਦਾ ਵੀ ਬਣਦਾ ਗਾ। ਹੁਣ ਚਾਰ ਲੱਖ ਲੋਕਾਂ ਨੇ ਵੋਟਾਂ ਪਾਈਆਂ, ਚਾਰ ਲੱਖ ਲੋਕਾਂ ਦੇ ਨਾਲ ਭਗਵੰਤ ਮਾਨ ਜਿਹੜਾ ਧੱਕਾ ਕਰ ਰਿਹਾ, ਇਹਦਾ ਮਤਲਬ ਤਾਂ ਉਹਨਾਂ ਦੀ ਭਾਵਨਾ ਨਾਲ ਖੇਡ ਰਿਹਾ ਹੈਗਾ। ਇਹ ਲੋਕ ਵੀ ਉਹਨਾਂ ਦੀ ਭਾਵਨਾ ਨਾਲ ਖੇਡ ਰਹੇ ਆ, ਉਹਨਾਂ ਨੂੰ ਮੰਦਾ ਚੰਗਾ ਬੋਲ ਰਹੇ ਨੇ ਉਹਨਾਂ ਲੋਕਾਂ ਨੂੰ। ਇਹ ਗੱਲ ਨਹੀਂ ਕਿ ਤੁਸੀਂ ਜਿਹੜਾ ਬੰਦਿਆਂ ਵਾਲੇ ਕੰਮ ਕਰੋ, ਐਵੇਂ ਨਾ ਸਾਰਾ ਦਿਨ ਜ਼ਹਿਰ ਉਗਲਿਆ ਕਰੋ ਕਿ ਜ਼ਹਿਰ ਉਗਲਣ ਲਈ ਤੁਹਾਡੇ ਖਿਲਾਫ ਨੇ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਇਹੋ ਜਿਹੇ ਕਾਨੂੰਨ ਬਣਾ ਰਹੀਆਂ, ਤੁਸੀਂ ਇੱਥੇ ਐਨਰਜੀ ਲਾ ਰਹੇ ਹੋ, ਤੁਸੀਂ ਉੱਥੇ ਜਿਹੜਾ ਸ਼ੰਭੂ ਮੋਰਚਾ ਲੱਗਿਆ ਹੋਇਆ।